ਦੇਸ਼ ਭਰ 'ਚ ਗਰਮੀ ਦਾ ਕਹਿਰ ਲਗਾਤਾਰ ਜਾਰੀ ਹੈ। ਜਿੱਥੇ ਵੱਧ ਤੋਂ ਵੱਧ ਤਾਪਮਾਨ ਲੋਕਾਂ ਨੂੰ ਪਰੇਸ਼ਾਨ ਕਰ ਰਿਹਾ ਹੈ, ਉੱਥੇ ਤੇਜ਼ ਹਵਾਵਾਂ ਵੀ ਲੋਕਾਂ ਨੂੰ ਝੁਲਸਾ ਰਹੀਆਂ ਨੇ। ਅਕਸਰ ਲੋਕ ਕੀ ਕਰਦੇ ਨੇ, ਗਰਮੀ ਤੋਂ ਰਾਹਤ ਪਾਉਣ ਦੇ ਲਈ ਬਾਹਰੋਂ ਆਉਣ ਤੋਂ ਬਾਅਦ ਨਹਾ ਲੈਂਦੇ ਨੇ, ਤੁਰੰਤ ਹੀ ਸਰੀਰ ਨੂੰ ਠੰਡਾ ਕਰਨ ਦੇ ਲਈ ਝੱਟ ਨਹਾ ਲੈਂਦੇ ਨੇ। ਪਰ ਅਕਸਰ ਕੀ ਹੁੰਦਾ ਹੈ ਕਿ ਅਜਿਹੀਆਂ ਚੀਜ਼ਾਂ ਜੋ ਸਾਨੂੰ ਤੁਰੰਤ ਰਾਹਤ ਦਿੰਦੀਆਂ ਨੇ, ਉਹ ਸਾਡੇ ਲਈ ਹਾਨੀਕਾਰਕ ਹੁੰਦੀਆਂ ਨੇ। ਤਾਂ ਦੱਸ ਦਈਏ ਕਿ ਜਦੋਂ ਆਪਾਂ ਬਾਹਰੋਂ ਅੰਦਰ ਆਉਂਦੇ ਹਾਂ ਤੇ ਝੱਟ ਨਹਾ ਲੈਂਦੇ ਹਾਂ, ਤਾਂ ਇਹ ਆਪਣੇ ਲਈ ਹਾਨੀਕਾਰਕ ਹੈ। ਇਸ ਕਾਰਨ ਵੱਡੀਆਂ ਬਿਮਾਰੀਆਂ ਵੀ ਹੋ ਸਕਦੀਆਂ ਨੇ, ਕਿਉਂਕਿ ਜਦੋਂ ਆਪਾਂ ਬਾਹਰੋਂ ਅੰਦਰ ਆਉਂਦੇ ਹਾਂ ਤਾਂ ਸਰੀਰ ਦਾ ਜਿਹੜਾ ਤਾਪਮਾਨ ਹੈ ਉਹ ਵਧਿਆ ਰਹਿੰਦਾ ਹੈ। ਅਚਾਨਕ ਠੰਡੇ ਪਾਣੀ ਨਾਲ ਨਹਾ ਲੈਣ ਨਾਲ ਸਰੀਰ ਦਾ ਤਾਪਮਾਨ ਜੋ ਹੈ ਉਹ ਬਦਲ ਜਾਂਦਾ ਹੈ। ਤੁਸੀਂ ਠੰਡਾ ਜਾਂ ਗਰਮ ਮਹਿਸੂਸ ਕਰ ਸਕਦੇ ਹੋ। ਗਲੇ 'ਚ ਖਰਾਸ਼ ਵੀ ਹੋ ਸਕਦੀ ਹੈ, ਖੰਘ ਤੇ ਜ਼ੁਕਾਮ ਵਰਗੀਆਂ ਸਮੱਸਿਆਵਾਂ ਵੀ ਹੋ ਸਕਦੀਆਂ ਨੇ। ਤੇ ਜੇਕਰ ਤੁਸੀਂ ਆਪਣੇ ਸਿਰ ਤੇ ਪਾਣੀ ਪਾਉਂਦੇ ਹੋ ਤਾਂ ਇਸ ਨਾਲ ਦਿਮਾਗ ਫਰੀਜ਼ ਹੋ ਸਕਦਾ ਹੈ। ਇਸ ਦੇ ਨਾਲ ਹੀ ਤੁਰੰਤ ਨਹਾਉਣ ਨਾਲ ਹੀਟ ਸਟ੍ਰੋਕ ਵੀ ਹੋ ਸਕਦਾ ਹੈ, ਮਾਸਪੇਸ਼ੀਆਂ 'ਚ ਅਕੜਾਅ ਵੀ ਹੋ ਸਕਦਾ ਹੈ। ਜੇਕਰ ਆਪਾਂ ਸਹੀ ਸਮੇਂ ਦੀ ਗੱਲ ਕਰੀਏ ਤਾਂ ਬਿਹਤਰ ਹੋਵੇਗਾ ਕਿ ਤੁਸੀਂ ਪਸੀਨੇ ਨੂੰ ਸੁੱਕਣ ਦਿਓ। ਤੁਸੀਂ ਲਗਭਗ 20 ਤੋਂ 30 ਮਿੰਟ ਲਓ, ਦਿਲ ਦੀ ਧੜਕਣ ਤੇ ਸਰੀਰ ਦਾ ਤਾਪਮਾਨ ਸਥਿਰ ਹੋਣ ਦਿਓ, ਇਸ ਤੋਂ ਬਾਅਦ ਹੀ ਤੁਸੀਂ ਇਸ਼ਨਾਨ ਕਰੋ। ਦੇਸ਼ ਭਰ 'ਚ ਗਰਮੀ ਦਾ ਕਹਿਰ ਲਗਾਤਾਰ ਜਾਰੀ ਹੈ। ਜਿੱਥੇ ਵੱਧ ਤੋਂ ਵੱਧ ਤਾਪਮਾਨ ਲੋਕਾਂ ਨੂੰ ਪਰੇਸ਼ਾਨ ਕਰ ਰਿਹਾ ਹੈ, ਉੱਥੇ ਤੇਜ਼ ਹਵਾਵਾਂ ਵੀ ਲੋਕਾਂ ਨੂੰ ਝੁਲਸਾ ਰਹੀਆਂ ਨੇ। ਅਕਸਰ ਲੋਕ ਕੀ ਕਰਦੇ ਨੇ, ਗਰਮੀ ਤੋਂ ਰਾਹਤ ਪਾਉਣ ਦੇ ਲਈ ਬਾਹਰੋਂ ਆਉਣ ਤੋਂ ਬਾਅਦ ਨਹਾ ਲੈਂਦੇ ਨੇ, ਤੁਰੰਤ ਹੀ ਸਰੀਰ ਨੂੰ ਠੰਡਾ ਕਰਨ ਦੇ ਲਈ ਝੱਟ ਨਹਾ ਲੈਂਦੇ ਨੇ। ਪਰ ਅਕਸਰ ਕੀ ਹੁੰਦਾ ਹੈ ਕਿ ਅਜਿਹੀਆਂ ਚੀਜ਼ਾਂ ਜੋ ਸਾਨੂੰ ਤੁਰੰਤ ਰਾਹਤ ਦਿੰਦੀਆਂ ਨੇ, ਉਹ ਸਾਡੇ ਲਈ ਹਾਨੀਕਾਰਕ ਹੁੰਦੀਆਂ ਨੇ। ਤਾਂ ਦੱਸ ਦਈਏ ਕਿ ਜਦੋਂ ਆਪਾਂ ਬਾਹਰੋਂ ਅੰਦਰ ਆਉਂਦੇ ਹਾਂ ਤੇ ਝੱਟ ਨਹਾ ਲੈਂਦੇ ਹਾਂ, ਤਾਂ ਇਹ ਆਪਣੇ ਲਈ ਹਾਨੀਕਾਰਕ ਹੈ। ਇਸ ਕਾਰਨ ਵੱਡੀਆਂ ਬਿਮਾਰੀਆਂ ਵੀ ਹੋ ਸਕਦੀਆਂ ਨੇ, ਕਿਉਂਕਿ ਜਦੋਂ ਆਪਾਂ ਬਾਹਰੋਂ ਅੰਦਰ ਆਉਂਦੇ ਹਾਂ ਤਾਂ ਸਰੀਰ ਦਾ ਜਿਹੜਾ ਤਾਪਮਾਨ ਹੈ ਉਹ ਵਧਿਆ ਰਹਿੰਦਾ ਹੈ। ਅਚਾਨਕ ਠੰਡੇ ਪਾਣੀ ਨਾਲ ਨਹਾ ਲੈਣ ਨਾਲ ਸਰੀਰ ਦਾ ਤਾਪਮਾਨ ਜੋ ਹੈ ਉਹ ਬਦਲ ਜਾਂਦਾ ਹੈ। ਤੁਸੀਂ ਠੰਡਾ ਜਾਂ ਗਰਮ ਮਹਿਸੂਸ ਕਰ ਸਕਦੇ ਹੋ। ਗਲੇ 'ਚ ਖਰਾਸ਼ ਵੀ ਹੋ ਸਕਦੀ ਹੈ, ਖੰਘ ਤੇ ਜ਼ੁਕਾਮ ਵਰਗੀਆਂ ਸਮੱਸਿਆਵਾਂ ਵੀ ਹੋ ਸਕਦੀਆਂ ਨੇ। ਤੇ ਜੇਕਰ ਤੁਸੀਂ ਆਪਣੇ ਸਿਰ ਤੇ ਪਾਣੀ ਪਾਉਂਦੇ ਹੋ ਤਾਂ ਇਸ ਨਾਲ ਦਿਮਾਗ ਫਰੀਜ਼ ਹੋ ਸਕਦਾ ਹੈ। ਇਸ ਦੇ ਨਾਲ ਹੀ ਤੁਰੰਤ ਨਹਾਉਣ ਨਾਲ ਹੀਟ ਸਟ੍ਰੋਕ ਵੀ ਹੋ ਸਕਦਾ ਹੈ, ਮਾਸਪੇਸ਼ੀਆਂ 'ਚ ਅਕੜਾਅ ਵੀ ਹੋ ਸਕਦਾ ਹੈ। ਜੇਕਰ ਆਪਾਂ ਸਹੀ ਸਮੇਂ ਦੀ ਗੱਲ ਕਰੀਏ ਤਾਂ ਬਿਹਤਰ ਹੋਵੇਗਾ ਕਿ ਤੁਸੀਂ ਪਸੀਨੇ ਨੂੰ ਸੁੱਕਣ ਦਿਓ। ਤੁਸੀਂ ਲਗਭਗ 20 ਤੋਂ 30 ਮਿੰਟ ਲਓ, ਦਿਲ ਦੀ ਧੜਕਣ ਤੇ ਸਰੀਰ ਦਾ ਤਾਪਮਾਨ ਸਥਿਰ ਹੋਣ ਦਿਓ, ਇਸ ਤੋਂ ਬਾਅਦ ਹੀ ਤੁਸੀਂ ਇਸ਼ਨਾਨ ਕਰੋ। ਦੇਸ਼ ਭਰ 'ਚ ਗਰਮੀ ਦਾ ਕਹਿਰ ਲਗਾਤਾਰ ਜਾਰੀ ਹੈ। ਜਿੱਥੇ ਵੱਧ ਤੋਂ ਵੱਧ ਤਾਪਮਾਨ ਲੋਕਾਂ ਨੂੰ ਪਰੇਸ਼ਾਨ ਕਰ ਰਿਹਾ ਹੈ, ਉੱਥੇ ਤੇਜ਼ ਹਵਾਵਾਂ ਵੀ ਲੋਕਾਂ ਨੂੰ ਝੁਲਸਾ ਰਹੀਆਂ ਨੇ। ਅਕਸਰ ਲੋਕ ਕੀ ਕਰਦੇ ਨੇ, ਗਰਮੀ ਤੋਂ ਰਾਹਤ ਪਾਉਣ ਦੇ ਲਈ ਬਾਹਰੋਂ ਆਉਣ ਤੋਂ ਬਾਅਦ ਨਹਾ ਲੈਂਦੇ ਨੇ, ਤੁਰੰਤ ਹੀ ਸਰੀਰ ਨੂੰ ਠੰਡਾ ਕਰਨ ਦੇ ਲਈ ਝੱਟ ਨਹਾ ਲੈਂਦੇ ਨੇ। ਪਰ ਅਕਸਰ ਕੀ ਹੁੰਦਾ ਹੈ ਕਿ ਅਜਿਹੀਆਂ ਚੀਜ਼ਾਂ ਜੋ ਸਾਨੂੰ ਤੁਰੰਤ ਰਾਹਤ ਦਿੰਦੀਆਂ ਨੇ, ਉਹ ਸਾਡੇ ਲਈ ਹਾਨੀਕਾਰਕ ਹੁੰਦੀਆਂ ਨੇ। ਤਾਂ ਦੱਸ ਦਈਏ ਕਿ ਜਦੋਂ ਆਪਾਂ ਬਾਹਰੋਂ ਅੰਦਰ ਆਉਂਦੇ ਹਾਂ ਤੇ ਝੱਟ ਨਹਾ ਲੈਂਦੇ ਹਾਂ, ਤਾਂ ਇਹ ਆਪਣੇ ਲਈ ਹਾਨੀਕਾਰਕ ਹੈ। ਇਸ ਕਾਰਨ ਵੱਡੀਆਂ ਬਿਮਾਰੀਆਂ ਵੀ ਹੋ ਸਕਦੀਆਂ ਨੇ, ਕਿਉਂਕਿ ਜਦੋਂ ਆਪਾਂ ਬਾਹਰੋਂ ਅੰਦਰ ਆਉਂਦੇ ਹਾਂ ਤਾਂ ਸਰੀਰ ਦਾ ਜਿਹੜਾ ਤਾਪਮਾਨ ਹੈ ਉਹ ਵਧਿਆ ਰਹਿੰਦਾ ਹੈ। ਅਚਾਨਕ ਠੰਡੇ ਪਾਣੀ ਨਾਲ ਨਹਾ ਲੈਣ ਨਾਲ ਸਰੀਰ ਦਾ ਤਾਪਮਾਨ ਜੋ ਹੈ ਉਹ ਬਦਲ ਜਾਂਦਾ ਹੈ। ਤੁਸੀਂ ਠੰਡਾ ਜਾਂ ਗਰਮ ਮਹਿਸੂਸ ਕਰ ਸਕਦੇ ਹੋ। ਗਲੇ 'ਚ ਖਰਾਸ਼ ਵੀ ਹੋ ਸਕਦੀ ਹੈ, ਖੰਘ ਤੇ ਜ਼ੁਕਾਮ ਵਰਗੀਆਂ ਸਮੱਸਿਆਵਾਂ ਵੀ ਹੋ ਸਕਦੀਆਂ ਨੇ। ਤੇ ਜੇਕਰ ਤੁਸੀਂ ਆਪਣੇ ਸਿਰ ਤੇ ਪਾਣੀ ਪਾਉਂਦੇ ਹੋ ਤਾਂ ਇਸ ਨਾਲ ਦਿਮਾਗ ਫਰੀਜ਼ ਹੋ ਸਕਦਾ ਹੈ। ਇਸ ਦੇ ਨਾਲ ਹੀ ਤੁਰੰਤ ਨਹਾਉਣ ਨਾਲ ਹੀਟ ਸਟ੍ਰੋਕ ਵੀ ਹੋ ਸਕਦਾ ਹੈ, ਮਾਸਪੇਸ਼ੀਆਂ 'ਚ ਅਕੜਾਅ ਵੀ ਹੋ ਸਕਦਾ ਹੈ। ਜੇਕਰ ਆਪਾਂ ਸਹੀ ਸਮੇਂ ਦੀ ਗੱਲ ਕਰੀਏ ਤਾਂ ਬਿਹਤਰ ਹੋਵੇਗਾ ਕਿ ਤੁਸੀਂ ਪਸੀਨੇ ਨੂੰ ਸੁੱਕਣ ਦਿਓ। ਤੁਸੀਂ ਲਗਭਗ 20 ਤੋਂ 30 ਮਿੰਟ ਲਓ, ਦਿਲ ਦੀ ਧੜਕਣ ਤੇ ਸਰੀਰ ਦਾ ਤਾਪਮਾਨ ਸਥਿਰ ਹੋਣ ਦਿਓ, ਇਸ ਤੋਂ ਬਾਅਦ ਹੀ ਤੁਸੀਂ ਇਸ਼ਨਾਨ ਕਰੋ।